ਤੇ ਆਲ ਇੰਡੀਆ ਜਮਾਤ ਸਲਮਾਨੀ ਬਰਾਦਰੀ ਸਾਡੀ ਇੱਕ ਬਰਾਦਰੀ ਹੈ ਤੇ ਉਹਦਾ ਮੈਂ ਪ੍ਰਧਾਨ ਹਾਂ ਜ਼ਿਲ੍ਹੇ ਦਾ।
ऑलरेडी ऑल इंडिया जमात सलमानी बिरादरी के बहुत सारे इनको फ़ोन भी आए होंगे।
ਆਫਿਸ ਤੋਂ ਛੁੱਟੀ ਕਰਕੇ ਉਸ ਤੋਂ ਬਾਅਦ ਅਸੀਂ ਵਰਤਮਾਨ ਨੂੰ ਹੋ ਕੇ 32 ਸੈਕਟਰ ਨੂੰ ਨਿਕਲ ਕੇ ਆਪਣੇ ਘਰੇ ਆ ਰਹੇ ਸੀ।
नहीं होते तो फिर धरने प्रदर्शन भी होंगे, सब कुछ होगा, ऐसी बात नहीं है कि नहीं। पूरे पंजाब के जो है ना ऑल इंडिया जमात सलमानी बिरादरी इनके साथ है।
ਮੇਰੇ ਕੋਲ ਲਾਇਸੈਂਸੀ ਅਸਲਾ ਸੀਗਾ ਤੇ ਮੈਂ ਆਪਣੀ ਸੈਲਫ ਡਿਫੈਂਸ ਵਾਸਤੇ ਮੈਂ ਕੱਢਿਆ ਤਾਂ ਉਹ ਭੱਜੇ, ਤਾਂ ਮੈਂ ਅੱਜ ਮੇਰੀ ਜਾਨ ਬਚ ਪਾਈ, ਨਹੀਂ ਤਾਂ ਉਹ ਆਪਣੇ ਵੱਲੋਂ ਤਾਂ ਮਾਰਨ ਹੀ ਆਏ ਸੀ ਭਾਜੀ।
जो हमलावर हैं उनको जल्दी से जल्दी शिनाख्त करके उनको पकड़ा जाए और उन पर सख्त कार्रवाई की जाए।
ਭਾਜੀ, ਅਸੀਂ ਸੀਸੀਟੀਵੀ ਕੈਮਰੇ ਦੀ ਜਿਹੜੀ ਫੁਟੇਜ ਹੈ, ਉੱਤੇ ਸਾਡਾ ਜਿਹੜਾ ਟਾਈਮ ਆਇਆ ਹੈ, ਉਹ ਆਇਆ ਹੈ ਕਿ 11 ਵੱਜ ਕੇ ਕੁਝ 40-45 ਮਿੰਟ ਦਾ। ਬਸ ਮੈਂ ਤਾਂ ਆਪਣੇ ਘਰੇ ਆ ਰਿਹਾ ਸੀ। ਅਸੀਂ ਤਾਂ ਸਮਾਜ ਸੇਵੀ ਹੈ, ਸਭ ਦਾ ਭਲਾ ਕਰਦੇ ਹਾਂ। ਜਿਹੜਾ ਵੀ ਕੋਈ ਸਾਨੂੰ ਆਵਾਜ਼ ਮਾਰਦਾ ਸੀ, ਉਹਦੇ ਲਈ ਖੜਦੇ ਹਾਂ। ਇਹ ਸਾਡਾ ਕਸੂਰ ਹੋਣਾ?
पंजाब <coughs> कांग्रेस से ये चेयरमैन भी अभी थोड़े दिन पहले घोषित हुए। जब इन्हीं के ऊपर हमला हो सकता है तो आम आदमी की क्या सेफ्टी हो?
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕ੍ਰਾਈਮ ਗ੍ਰਾਫ ਲਗਾਤਾਰ ਵਧ ਰਿਹਾ। ਉਹ ਐਵੇਂ ਹੈ ਕਿ ਜਿਸ ਤਰੀਕੇ ਰਾਤ ਨੂੰ ਲਗਾਤਾਰ ਜੇਕਰ ਗੱਲ ਕਰੀਏ ਤੇ ਰਾਤ ਨੂੰ ਲੁੱਟ ਖੋਹਾਂ ਦੀ ਵਾਰਦਾਤਾਂ, ਚੋਰੀਆਂ ਤੇ ਉਸ ਤੋਂ ਬਾਅਦ ਹਮਲੇ ਜਿਹੜੇ ਨੇ ਲਗਾਤਾਰ ਦੇਖਣ ਨੂੰ ਮਿਲ ਰਹੇ ਨੇ। ਲੁਧਿਆਣਾ ਦੇ ਵਿੱਚ ਟਿੱਬਾ ਰੋਡ ਇਲਾਕੇ ਦਾ ਇੱਕ ਮਾਮਲਾ ਸਾਹਮਣੇ ਆਂਦਾ, ਜਿੱਥੇ ਦੱਸਦੇ ਕਿ ਟਿੱਬਾ ਰੋਡ ਗੋਪਾਲ ਨਗਰ ਚੌਕ ਦੇ ਬਿਲਕੁਲ ਨਜ਼ਦੀਕ ਇੱਕ ਨੌਜਵਾਨ ਦੇ ਉੱਤੇ ਹਮਲਾ ਹੁੰਦਾ ਹੈ। ਤਸਵੀਰ ਜਿਹੜੀ ਹੈ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਹੈ, ਜਿਸ ਗੱਡੀ ਦੇ ਉੱਤੇ ਸਾਫ਼ ਤੌਰ ਤੇ ਹਮਲਾ ਕੀਤਾ ਜਾਂਦਾ ਹੈ। ਸੋ ਜਾਨਲੇਵਾ ਜਿਹੜਾ ਹਮਲਾ ਹੈ, ਉਹ ਤੁਸੀਂ ਖੁਦ ਆਪਣੇ ਅੱਖਾਂ ਨਾਲ ਦੇਖ ਸਕਦੇ ਹੋ। ਜੇਕਰ ਇਹ ਗੱਡੀ ਨਾ ਹੁੰਦੀ ਤੇ ਕਿਤੇ ਨਾ ਕਿਤੇ ਬਚ ਪਾਣਾ ਵੀ ਮੁਸ਼ਕਲ ਸੀਗਾ। ਜਿਸ ਤਰੀਕੇ ਭਿਆਨਕ ਇਹ ਜਿਹੜਾ ਹਮਲਾ ਹੁੰਦਾ ਹੈ, ਸੋ ਆਖਿਰਕਾਰ ਹਮਲਾਵਰ ਕੌਣ ਸੀਗੇ, ਕਿਹਨਾਂ ਵੱਲੋਂ ਹਮਲਾ ਕੀਤਾ ਜਾਂਦਾ ਹੈ, ਇੱਕ ਵੱਡੀ ਗੱਲ ਹੈ। ਸੋ ਰਾਤ ਕਿੰਨੇ ਵਜੇ ਦਾ ਜਿਹੜਾ ਮਾਮਲਾ ਹੈ, ਆਖਿਰਕਾਰ ਡਰ ਕਿਉਂ ਨਹੀਂ ਹੈਗਾ? ਬਿਲਕੁਲ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਦੱਸਦੀ ਕਿ ਕੋਈ ਆਮ ਸ਼ਖਸ ਨਹੀਂ, ਉਹ ਵੀ ਇੱਕ ਚੇਅਰਮੈਨ ਹੈ। ਗੱਲਬਾਤ ਕਰਾਂਗੇ ਆਖਿਰਕਾਰ ਉਹਨਾਂ ਦੇ ਉੱਤੇ ਹਮਲਾ ਹੋਣਾ ਕੀ ਕਾਰਨ ਹੈ। ਬਾਈ ਜੀ, ਨਾਮ ਕੀ ਹੈ ਪੂਰਾ?
ਭਾਜੀ, ਠੀਕ। ਤੇ ਆਲ ਇੰਡੀਆ ਜਮਾਤ ਸਲਮਾਨੀ ਬਰਾਦਰੀ ਸਾਡੀ ਇੱਕ ਬਰਾਦਰੀ ਹੈ ਤੇ ਉਹਦਾ ਮੈਂ ਪ੍ਰਧਾਨ ਹਾਂ ਜ਼ਿਲ੍ਹੇ ਦਾ।
ਜੀ ਬਿਲਕੁਲ, ਇੱਕ ਸਕੋਰਪੀਓ ਗੱਡੀ ਜਿਹੜੀ ਹੈ ਤੁਹਾਡੀ ਖੜੀ ਹੋਈ ਹੈ, ਨਾਲ ਤੁਸੀਂ ਆ ਰਹੇ ਸੀਗੇ। ਰਾਤ ਕਿੰਨੇ ਵਜੇ ਦਾ ਮਾਮਲਾ ਹੈ ਜਦੋਂ ਤੁਹਾਡੇ ਤੇ ਹਮਲਾ ਹੋਇਆ?
ਭਾਜੀ, ਅਸੀਂ ਸੀਸੀਟੀਵੀ ਕੈਮਰੇ ਦੀ ਜਿਹੜੀ ਫੁਟੇਜ ਹੈ, ਉੱਤੇ ਸਾਡਾ ਜਿਹੜਾ ਟਾਈਮ ਆਇਆ ਹੈ, ਉਹ ਆਇਆ ਹੈ ਕਿ 11 ਵੱਜ ਕੇ ਕੁਝ 40-45 ਮਿੰਟ ਦਾ।
ਤੇ ਆ ਤੁਸੀਂ ਕਿੰਨੇ ਵਜੇ ਰਹੇ ਸੀਗੇ ਤਕਰੀਬਨ?
ਅਸੀਂ ਸਿਵਲ ਦੇ ਸਾਹਮਣੇ ਨਾ ਨੈਚੁਰਲ ਦੇ ਨਾਲ ਕੁਝ ਖਾ ਰਹੇ ਸੀ ਉੱਥੇ ਆਪਣੇ ਆਫਿਸ ਤੋਂ ਛੁੱਟੀ ਕਰਕੇ। ਉਸ ਤੋਂ ਬਾਅਦ ਅਸੀਂ ਵਰਤਮਾਨ ਨੂੰ ਹੋ ਕੇ 32 ਸੈਕਟਰ ਨੂੰ ਨਿਕਲ ਕੇ ਆਪਣੇ ਘਰੇ ਆ ਰਹੇ ਸੀ।
ਤੇ ਕੀ ਕਿੱਦਾਂ ਕੋਈ ਪਿੱਛੇ ਕੋਈ ਰੈਕੀ ਵਗੈਰਾ ਹੋਈ ਆ ਪਹਿਲਾਂ, ਕੋਈ ਧਮਕੀ ਵਗੈਰਾ ਆਈ ਤੁਹਾਨੂੰ ਜਾਂ ਕਿੱਦਾਂ ਹਮਲਾ ਕਿੱਦਾਂ ਹੋਇਆ, ਕੀ ਕਾਰਨ ਰਿਹਾ ਹਮਲਾ ਦਾ ਇਹ?
ਨਹੀਂ, ਕਾਰਨ ਤਾਂ ਭਾਜੀ ਮੈਨੂੰ ਨਹੀਂ ਪਤਾ ਕਾਰਨ ਕੀ ਰਿਹਾ।
ਨਾ ਕੋਈ ਧਮਕੀ ਆਈ ਹੈ, ਨਾ ਕੋਈ ਰੰਜਿਸ਼ ਹੈ, ਨਾ ਮੇਰੀ ਕਿਸੇ ਨਾਲ ਲਾਗ ਡਾਟ ਹੈ। ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਲਾਗ ਡਾਟ ਨਹੀਂ ਹੈ, ਕੋਈ ਲੜਾਈ ਝਗੜਾ ਨਹੀਂ ਹੋਇਆ। ਇਹ ਮੈਨੂੰ ਨਹੀਂ ਪਤਾ, ਇਹ ਤਾਂ ਪੁਲਿਸ ਦਾ ਕੰਮ ਹੈ, ਉਹਨਾਂ ਨੇ ਦੇਖਣਾ। ਤੇ ਜਦੋਂ ਮੈਂ ਆ ਰਿਹਾ ਸੀ ਘਰ ਵੱਲ, ਉਹ ਮੇਰੇ ਪਿੱਛੋਂ ਆਏ ਹੈ। ਪਿੱਛੋਂ ਆ ਕੇ ਸਾਈਡ ਤੇ ਉਹਨਾਂ ਨੇ ਇੱਕਦਮ ਹਮਲਾ ਸ਼ੁਰੂ ਕੀਤਾ। ਤੇ ਸੀਸੀਟੀਵੀ ਫੁਟੇਜ ਤੁਹਾਡੇ ਸਾਹਮਣੇ, ਤੁਸੀਂ ਉਸ 'ਚ ਵੀ ਦੇਖ ਸਕਦੇ ਹੋ ਕਿੱਦਾਂ ਉਹਨਾਂ ਨੇ ਲਗਾਤਾਰ ਹਮਲਾ ਕਰਦੇ ਰਹੇ, ਕਰਦੇ ਰਹੇ। ਉਦੋਂ ਮੇਰੇ ਕੋਲ ਲਾਇਸੈਂਸੀ ਅਸਲਾ ਸੀਗਾ ਤੇ ਮੈਂ ਆਪਣੀ ਸੈਲਫ ਡਿਫੈਂਸ ਵਾਸਤੇ ਮੈਂ ਕੱਢਿਆ ਤਾਂ ਉਹ ਭੱਜੇ, ਤਾਂ ਮੈਂ ਅੱਜ ਮੇਰੀ ਜਾਨ ਬਚ ਪਾਈ, ਨਹੀਂ ਤਾਂ ਉਹ ਆਪਣੇ ਵੱਲੋਂ ਤਾਂ ਮਾਰਨ ਹੀ ਆਏ ਸੀ ਭਾਜੀ।
ਮਤਲਬ ਉਹ ਜਿਹੜੇ ਹਮਲਾਵਰ ਸੀਗੇ, ਉਹ ਕਿੰਨੇ ਜਣੇ ਸੀਗੇ ਤਕਰੀਬਨ, ਕਿਸ ਚੀਜ਼ ਤੋਂ ਆਏ ਸੀਗੇ ਉਹ?
ਉਹ ਭਾਜੀ ਬਾਈਕ ਤੇ ਸੀਗੇ ਤੇ ਮੂੰਹ ਉਹਨਾਂ ਨੇ ਸਾਰਾ ਲਪੇਟਿਆ ਹੋਇਆ ਸੀ, ਬੰਨ੍ਹਿਆ ਹੋਇਆ ਸੀ ਮੂੰਹ, ਦਿਖਿਆ ਨਹੀਂ ਕੁਝ ਵੀ। ਤੇ ਤਿੰਨ ਬੰਦੇ ਸੀ ਤੇ ਤਿੰਨਾਂ ਕੋਲ ਹਥਿਆਰ ਸੀ ਭਾਜੀ।
ਬਿਲਕੁਲ ਤੇਜ਼ਧਾਰ ਹਥਿਆਰ ਸੀ।
ਤੇਜ਼ਧਾਰ ਹਥਿਆਰ ਸੀ। ਉਹ ਅੱਧਾ ਸ਼ੀਸ਼ਾ ਟੁੱਟ ਹੀ ਨਹੀਂ ਸਕਦਾ। ਜਦੋਂ ਸ਼ੀਸ਼ਾ ਟੁੱਟਿਆ, ਮੇਰੇ ਸਾਰੇ ਮੂੰਹ ਤੇ ਕਾਂਚ ਵੱਜਿਆ ਤੇ ਮੈਂ ਆਪਣਾ ਪਹਿਲਾਂ ਤਾਂ ਅੱਖ ਹੀ ਬਚਾਉਣੀ ਹੈ, ਇੱਕਦਮ ਪਤਾ ਨਹੀਂ ਕੀ ਹੋ ਗਿਆ। ਤੇ ਉਸੀ ਦੌਰਾਨ ਮੈਂ ਆਪਣੀ ਅੱਖ ਤੇ ਹੱਥ ਰੱਖਿਆ ਤੇ ਥੋੜ੍ਹਾ ਜਿਹਾ ਮੈਂ ਸੈੱਟ ਹੋਇਆ, ਫਿਰ ਮੈਂ ਬਾਹਰ ਨਿਕਲ ਕੇ ਆਪਣੀ ਪਿਸਟਲ ਕੱਢੀ ਹੈ।
ਬਿਲਕੁਲ, ਕੀ ਲੱਗਦਾ ਨਹੀਂ ਕਿ ਜੇਕਰ ਇਹ ਗੱਡੀ ਨਹੀਂ ਹੁੰਦੀ ਤੇ ਕਿਤੇ ਨਾ ਕਿਤੇ ਜ਼ਿਆਦਾ ਨੁਕਸਾਨ ਹੋ ਸਕਦਾ ਸੀ?
ਗੱਡੀ ਕਰਕੇ ਭਾਜੀ ਬਹੁਤ ਬਚਾਅ ਮੇਰਾ ਹੋਇਆ। ਅਗਰ ਗੱਡੀ ਨਾ ਹੁੰਦੀ, ਸ਼ਾਇਦ ਮੈਂ ਬਾਈਕ ਤੇ ਹੁੰਦਾ ਤਾਂ ਅੱਜ ਤੁਹਾਡੇ ਸਾਹਮਣੇ ਸ਼ਾਇਦ ਨਾ ਹੁੰਦਾ। ਤੇ ਗੱਡੀ ਕਰਕੇ ਤੇ ਮੇਰੇ ਅਸਲੇ ਕਰਕੇ, ਜਿਹੜਾ ਲਾਇਸੈਂਸੀ ਅਸਲਾ ਹੈ, ਉਹਦੇ ਕਰਕੇ ਮੈਂ ਅੱਜ ਇੱਥੇ ਖੜਾ।
ਤੇ ਪਹਿਲਾਂ ਵੀ ਕਦੇ ਤੁਹਾਡੇ ਤੇ ਹਮਲਾ ਵਗੈਰਾ ਹੋਇਆ ਇਦਾਂ ਦਾ?
ਭਾਜੀ, ਪਹਿਲਾ ਚਾਂਸ ਹੈ, ਪਹਿਲਾ ਚਾਂਸ ਹੈ। ਕਦੀ ਅੱਜ ਤੱਕ ਇੱਦਾਂ ਦਾ ਕੋਈ ਕੰਮ ਹੋਇਆ ਨਹੀਂ।
ਕੀ ਕਾਰਨ ਕੀ ਰਿਹਾ, ਕਿਉਂ, ਕੌਣ ਲੋਕ ਸੀਗੇ ਤਕਰੀਬਨ ਉਹ, ਕਿਉਂ ਉਹਨਾਂ ਦੇ ਹਮਲਾ ਕੀਤਾ, ਕੀ ਰੀਜ਼ਨ ਰਿਹਾ? ਕੁਝ ਵੀ ਨਹੀਂ ਪਤਾ ਲੱਗਿਆ ਵੀ ਕਿੱਦਾਂ ਹੋਇਆ, ਕੀ ਕਾਰਨ ਰਿਹਾ ਇਹਦਾ?
ਭਾਜੀ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ ਹੈ। ਮੈਨੂੰ ਨਹੀਂ ਪਤਾ ਕਿਉਂ ਹਮਲਾ ਕੀਤਾ, ਕਿਸ ਵਜ੍ਹਾ ਨਾਲ ਕੀਤਾ। ਬਸ ਮੈਂ ਤਾਂ ਆਪਣੇ ਘਰੇ ਆ ਰਿਹਾ ਸੀ। ਅਸੀਂ ਤਾਂ ਸਮਾਜ ਸੇਵੀ ਹੈ, ਸਭ ਦਾ ਭਲਾ ਕਰਦੇ ਹਾਂ। ਜਿਹੜਾ ਵੀ ਕੋਈ ਸਾਨੂੰ ਆਵਾਜ਼ ਮਾਰਦਾ ਸੀ, ਉਹਦੇ ਲਈ ਖੜਦੇ ਹਾਂ।
ਜੀ।
ਇਹ ਸਾਡਾ ਕਸੂਰ ਹੋਣਾ।
ਕੀ ਲੱਗਦਾ ਕਿ ਰਾਤ ਨੂੰ ਜਿਹੜਾ ਸੇਫ ਨਹੀਂ ਹੈਗਾ ਕੋਈ ਵੀ ਘਰੇ ਆਉਣ ਨੂੰ ਵੀ ਜਾਂ ਇਲਾਕੇ ਵੀ ਸੇਫ ਹੈ ਨਹੀਂ, ਕਿਉਂਕਿ ਲਗਾਤਾਰ ਜਿਹੜਾ ਕ੍ਰਾਈਮ ਆ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਰਾਤ ਨੂੰ ਚੋਰੀ ਦੀ ਵਾਰਦਾਤਾਂ ਵੀ ਕਾਫੀਆਂ ਨਜ਼ਰ ਆ ਰਹੀਆਂ ਨੇ, ਕਿਵੇਂ ਦੇਖਦੇ?
ਭਾਜੀ, ਪੰਜਾਬ ਦੇ ਵਿੱਚ ਤੁਹਾਨੂੰ ਜ਼ਿਆਦਾ, ਮੇਰੇ ਤੋਂ ਜ਼ਿਆਦਾ ਪਤਾ, ਤੁਸੀਂ ਰੋਜ਼ ਕਵਰੇਜ ਕਰਦੇ ਹੋ। ਪੰਜਾਬ ਦਾ ਹਾਲਾਤ ਇਸ ਟਾਈਮ, ਅੱਜ ਤੋਂ 15-20 ਸਾਲ ਪਹਿਲਾਂ ਬਿਹਾਰ ਦੇ ਇੱਦਾਂ ਹਾਲਾਤ ਹੁੰਦੇ ਸੀ, ਦਿਨ ਦਹਾੜੇ ਲੁੱਟ ਖਸੁੱਟ, ਚੋਰੀ, ਡਕੈਤੀ, ਮਰਡਰ। ਉਹੀ ਅੱਜ ਪੰਜਾਬ ਦੇ ਵਿੱਚ ਇਹੀ ਹਾਲਾਤ ਸੇਮ ਬਣਾ ਚੁੱਕੇ ਆ।
ਤੇ ਤੁਸੀਂ ਮੌਕੇ ਤੇ ਪੁਲਿਸ ਬੁਲਾਈ ਰਾਤ ਨੂੰ ਉੱਥੇ ਗੋਪਾਲ ਨਗਰ ਚੌਕ 'ਚ?
ਮੈਂ ਮੌਕੇ ਤੇ ਪੁਲਿਸ ਬੁਲਾਈ, ਮੈਂ ਆਪ ਐਸਐਚਓ ਨੂੰ ਤਿੰਨ ਚਾਰ ਫੋਨ ਕੀਤੇ, ਫੋਨ ਨਹੀਂ ਚੱਕਿਆ। ਮੇਰੇ ਨਾਲ ਦੇ ਮੁੰਡੇ ਸੀਗੇ, ਉਹਨਾਂ ਨੇ ਪੀਸੀਆਰ ਨੂੰ ਫੋਨ ਕੀਤਾ, 100 ਨੰਬਰ ਨੂੰ ਫੋਨ ਕੀਤਾ, 1.5 ਘੰਟੇ ਤੱਕ ਪੁਲਿਸ ਨਹੀਂ ਆਈ ਹੈ। ਮੇਰੇ ਘੱਟੋ ਘੱਟ 150-200 ਮੁੰਡਾ ਉੱਥੇ ਪਹੁੰਚ ਚੁੱਕਿਆ ਸੀ, ਜਿਹੜਾ ਮੇਰੀ ਫੇਸਬੁੱਕ ਲਾਈਵ ਦੇਖ ਕੇ ਉੱਥੇ ਪਹੁੰਚ ਗਿਆ ਸੀ।
ਬਿਲਕੁਲ, ਮਾਈਨੋਰਿਟੀ ਡਿਪਾਰਟਮੈਂਟ ਦੇ ਚੇਅਰਮੈਨ ਹੋਣ ਦੇ ਬਾਵਜੂਦ ਕੋਈ ਪਾਰਟੀ ਤੋਂ ਤੁਹਾਡੇ ਨੂੰ ਆਇਆ ਮਿਲਣ ਤੁਹਾਨੂੰ ਹੁਣ ਤੱਕ? ਤੁਹਾਡੀ ਪਾਰਟੀ ਤੋਂ ਆਇਆ ਕੋਈ ਤੁਹਾਨੂੰ ਤੁਹਾਡੀ ਹਾਲ ਚਾਲ ਪੁੱਛਣ ਕੋਈ?
ਨਹੀਂ, ਹਜੇ ਤੱਕ ਕੋਈ ਮੇਰੀ ਪਾਰਟੀ ਤੋਂ, ਕਾਂਗਰਸ ਪਾਰਟੀ ਤੋਂ ਕਿਸੇ ਨੇ ਮੈਨੂੰ ਫੋਨ ਨਹੀਂ ਕੀਤਾ, ਨਾ ਕੋਈ ਹਾਲ ਚਾਲ ਪੁੱਛਣ ਆਇਆ। ਸ਼ਾਇਦ ਉਹਨਾਂ ਨੂੰ ਪਤਾ ਨਹੀਂ ਲੱਗਿਆ ਹੋਣਾ, ਪਰ ਸੋਸ਼ਲ ਮੀਡੀਆ ਤੇ ਰਾਤ ਦਾ ਹੀ ਵਾਇਰਲ ਚੱਲ ਰਿਹਾ ਹੈ ਪਰ ਪਤਾ ਨਹੀਂ ਉਹਨਾਂ ਨੂੰ ਸ਼ਾਇਦ ਪਤਾ ਨਹੀਂ ਲੱਗਿਆ, ਤਾਂ ਨਹੀਂ ਮੈਨੂੰ ਫੋਨ ਆਇਆ, ਨਾ ਮੈਨੂੰ ਹਾਲ ਚਾਲ ਕਿਸੇ ਨੇ ਪੁੱਛਿਆ ਹਜੇ ਤੱਕ।
ਥਾਣੇ ਕੰਪਲੇਂਟ ਪਾਈ ਸੀ?
ਥਾਣੇ ਕੰਪਲੇਂਟ ਪਾਈ ਹੈ, ਮੈਡੀਕਲ ਹੋ ਗਿਆ ਉੱਥੇ, ਰਾਤੀ ਮੈਡੀਕਲ ਕਰਾਤਾ ਸੀ, ਰਾਤੀ ਆਪਣਾ ਕੰਪਲੇਂਟ ਦੇ ਦਿੱਤੀ ਸੀ ਤੇ ਹਜੇ ਤੱਕ ਹੁਣ CCTV ਖੰਗਾਲ ਰਹੇ ਆ, ਦੇਖਦੇ ਕੀ ਬਣਦਾ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਮੰਗ ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਆਪਣੇ ਘਰੇ ਆ ਰਹੇ ਸੀ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਹੈ, ਸਾਡਾ ਕੀ ਕਸੂਰ ਹੈ?
ਸੋ ਬਿਲਕੁਲ ਦੱਸ ਦਈਏ ਕਿ ਨੌਜਵਾਨ ਦੇ ਉੱਤੇ ਹਮਲਾ ਹੋਣਾ, ਮਾਈਨੋਰਿਟੀ ਡਿਪਾਰਟਮੈਂਟ ਦੇ ਜਿਹੜੇ ਉਹ ਚੇਅਰਮੈਨ ਵੀ ਨੇ, ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਜੇਕਰ ਗੱਲ ਕਰੀਏ ਤੇ ਉਹਨਾਂ ਵੱਲੋਂ ਕਹਿਣਾ ਕਿ ਉਹਨਾਂ ਦੀ ਪਾਰਟੀ ਦੇ ਵਿੱਚੋਂ ਵੀ ਕੋਈ ਵੀ ਉਹਨਾਂ ਦਾ ਹਾਲ ਚਾਲ ਵੀ ਪੁੱਛਣ ਵਾਸਤੇ ਨਹੀਂ ਆਂਦਾ। ਸੋ ਵੱਡੀ ਗੱਲ ਹੈ ਕਿ Ludhiana ਗੋਪਾਲ ਨਗਰ ਚੌਕ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਕਰਨੀ, ਗੱਡੀ ਦੇ ਉੱਤੇ ਹਮਲਾ ਕਰਨਾ, ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚਦੀ ਹੈ, ਪਰ ਹੁਣ ਤੱਕ ਦੀ ਕਾਰਵਾਈ ਕੀ ਹੋਈ ਹੈ? ਪਰ ਨਾਲ ਜਿਹੜੇ ਲੋਕ ਖੜੇ ਨੇ, ਕੀ ਲੱਗਦਾ ਕਿ ਜਿਹੜਾ ਹਮਲਾ ਹੋਇਆ ਇਸ ਨੂੰ ਕਿਵੇਂ ਦੇਖਦੇ ਹੋ?
देखिए, ये बहुत ही अफसोसजनक घटना है और महफूज सलमानी साहब Ludhiana के जो है ऑल इंडिया जमात सलमानी बिरादरी के Ludhiana प्रधान भी है, माइनॉरिटी डिपार्टमेंट पंजाब <coughs> कांग्रेस से ये चेयरमैन भी अभी थोड़े दिन पहले घोषित हुए। जब इन्हीं के ऊपर हमला हो सकता है तो आम आदमी की क्या सेफ्टी होगी? Ludhiana में दिन पे दिन क्राइम बढ़ते जा रहे हैं और पुलिस से जो है ना, हमारी पुलिस प्रशासन से मांग है कि जो हमलावर हैं उनको जल्दी से जल्दी शिनाख्त करके उनको पकड़ा जाए और उन पर सख्त कार्रवाई की जाए।
ਜੇਕਰ ਇਹ ਜਿਹੜਾ ਲੇਟ ਹੁੰਦਾ ਵਾ ਜਾਂ ਜੋ ਵੀ ਹੈ, ਉਸ ਤੋਂ ਬਾਅਦ ਅਗਲਾ ਸਟੈਪ ਕੀ ਹੈ ਤੁਹਾਡਾ?
स्टेप जो है ना, देखो, फिर तो अगर थाने से कार्रवाई नहीं होती तो फिर जो है ना कमिश्नर साहब है उनके पास जाएंगे, नहीं होते तो फिर धरने प्रदर्शन भी होंगे, सब कुछ होगा। ऐसी बात नहीं है कि नहीं। पूरे पंजाब के जो है ना ऑल इंडिया जमात सलमानी बिरादरी इनके साथ है। ऑलरेडी ऑल इंडिया जमात सलमानी बिरादरी के बहुत सारे इनको फ़ोन भी आए होंगे, जाहिर सी बात है कि कुछ लोग मिलने भी आए होंगे। मैं भी ऑल इंडिया जमात सलमानी बिरादरी का जो है गवर्निंग बोर्ड मेंबर हूँ, अकबर सलमानी।
ਜੀ ਬਿਲਕੁਲ, ਮਾਈਨੋਰਿਟੀ ਡਿਪਾਰਟਮੈਂਟ ਦੇ ਜਿਹੜੇ ਚੇਅਰਮੈਨ ਨੇ ਉਹਨਾਂ ਦੇ ਉੱਤੇ ਹਮਲਾ ਹੋਇਆ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਸੋ ਤਸਵੀਰ ਜਿਹੜੀ ਆ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਗੱਡੀ ਦੇ ਉੱਤੇ ਉਸ ਥਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਜਿੱਥੇ ਫਰੰਟ ਤੇ ਉਹ ਬੈਠੇ ਸੀਗੇ, ਜਿੱਥੇ ਉਹ ਗੱਡੀ ਚਲਾ ਰਹੇ ਸੀਗੇ। ਉਸ ਤੋਂ ਬਾਅਦ ਗੱਡੀ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਜਿਹੜਾ ਹਮਲਾ ਕੀਤਾ ਜਾਂਦਾ। ਤਸਵੀਰ ਜਿਹੜੀ ਹੈ ਤੁਸੀਂ ਖੁਦ ਦੇਖ ਸਕਦੇ ਹੋ ਕਾਫੀ ਕਰੀਬ ਨਾਲ ਕਿ ਕਿਸ ਤਰੀਕੇ ਗੱਡੀ ਦੇ ਉੱਤੇ ਜਿਹੜੇ ਤੇਜ਼ਧਾਰ ਹਥਿਆਰ ਦਾ ਜਿਹੜੇ ਨਿਸ਼ਾਨ ਆ ਉਹ ਸਾਫ਼ ਤੌਰ ਤੇ ਨਜ਼ਰ ਆ ਰਹੇ ਆ। ਇਸ ਤਰੀਕੇ ਲੱਗ ਰਿਹਾ ਕਿ ਆਖਿਰ ਇਸ ਦੇ ਵਿੱਚ ਕੋਈ ਹਥਿਆਰ ਵੱਲੋਂ ਕੋਈ ਮਜ਼ਬੂਤੀ ਦੇ ਨਾਲ ਇਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਸੋ ਉਸ ਤੋਂ ਬਾਅਦ ਕਾਫੀ ਜਿਹੜੀ ਹੈ ਦਰਦਨਾਕ ਜਿਹੜੀ ਗੱਲ ਹੈ, ਸੋ ਕਿਤੇ ਨਾ ਕਿਤੇ ਕਾਫੀ ਮੰਦਭਾਗੀ ਖਬਰ ਵੀ ਹੈ ਕਿ ਸਾਫ਼ ਤੌਰ ਤੇ ਇੱਕ ਨੌਜਵਾਨ ਦੇ ਉੱਤੇ ਹਮਲਾ ਹੋਣਾ ਰਾਤ ਨੂੰ, ਉਸ ਤੋਂ ਬਾਅਦ ਹੁਣ ਤੱਕ ਕੀ ਕਾਰਵਾਈ ਹੋਈ ਹੈ ਸਾਰੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨ ਨਾਲ ਲਵਾਂਗੇ ਕਿ ਕੀ ਕੁਝ ਇਨਵੈਸਟੀਗੇਸ਼ਨ ਦੇ ਵਿੱਚ ਮਿਲਿਆ। ਸੋ ਉਸ ਤੋਂ ਬਾਅਦ ਕੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾਏਗੀ, ਉਹ ਜਿਹੜੀ ਹੈ ਪੁਲਿਸ ਨਾਲ ਜਾਣਕਾਰੀ ਲੈਂਦੇ ਹਾਂ।
ਮਾਮਲਾ ਕੁਝ ਨਹੀਂ, ਇਹ ਗੱਡੀ ਤੇ ਆ ਰਹੇ ਸੀਗੇ, ਜਦੋਂ ਬੀਕੇ ਰਿਜੋਰਟ ਕੋਲ ਪਹੁੰਚਿਆ, ਤਿੰਨ ਮੁੰਡੇ ਜਿਨ੍ਹਾਂ ਨੇ ਰੁਮਾਲ ਮੂੰਹ ਬੰਨੇ ਹੋਏ ਸੀਗੇ, ਠੀਕ ਹੈ, ਉਹਨਾਂ ਨੇ ਉਹਨਾਂ ਨੂੰ ਘੇਰ ਲਿਆ ਤੇ ਉਹਨਾਂ ਦੇ ਦਾਤ ਦੂਜੇ ਮਾਰੇ, ਸ਼ੀਸ਼ੇ ਤੋੜ ਤੇ, ਬੋਨਟ ਤੇ ਮਾਰੇ ਦਾਤ ਦੂਤ, ਠੀਕ ਹੈ। ਹੁਣ ਉਹਦੇ ਲੱਗੇ ਹੋਏ ਆ, ਅਸੀਂ ਮੌਕੇ ਤੇ ਪਹੁੰਚ ਗਏ ਸੀਗੇ। ਉਸ ਟਾਈਮ ਅਸੀਂ ਸਾਰੇ ਪਾਸੇ ਚੈਕਿੰਗ ਕੀਤੀ ਆ, ਬੰਦੇ ਸਾਨੂੰ ਮਿਲੇ ਨਹੀਂ ਆ। ਹੁਣ ਕੈਮਰੇ ਚੈੱਕ ਕਰ ਰਹੇ ਆ, ਠੀਕ ਹੈ।
ਸਰ, ਕੈਮਰੇ ਦੇ ਵਿੱਚ ਕੀ ਕੁਝ ਨਜ਼ਰ ਆਇਆ, ਕਿੰਨੇ ਕੁ ਲੋਕਾਂ ਵੱਲੋਂ ਹਮਲਾ ਕੀਤਾ ਗਿਆ, ਕੁਝ ਪਤਾ ਲੱਗਿਆ?
ਤਿੰਨ ਜਾਣੇ ਨੇ।
ਤਿੰਨ ਮੂੰਹ ਬੰਨੇ।
ਸਰ, ਇਹਦਾ ਕਾਰਨ ਕੀ
ਇਹ ਕੋਈ ਹਾਲੇ ਕਾਰਨ ਇਹ ਨਾ ਹੀ ਦੱਸ ਰਹੇ ਨੇ ਮਦਈ, ਹਲੇ ਕੁਝ ਵੀ ਨਹੀਂ ਦੱਸ ਰਿਹਾ ਉਹ ਇਸ ਚੀਜ਼ ਬਾਰੇ। ਹੁਣ ਜਦੋਂ ਆਪਾਂ ਫੜਾਂਗੇ ਬੰਦਿਆਂ ਨੂੰ, ਆਪਾਂ ਨੂੰ ਪਤਾ ਲੱਗ ਜੂ ਵੀ ਕੀ ਗੱਲ ਕਹਾਣੀ ਕੀ ਹੈ, ਵੀ ਕੀ ਇਹਨਾਂ ਦੀ ਹੈਂ?
ਪੁਰਾਣੀ ਪੁਲਿਸ ਉੱਥੇ ਕਿੰਨੀ ਦੇਰ ਬਾਅਦ ਪਹੁੰਚੀ?
ਮੇਰੇ ਨੇ 5 ਮਿੰਟ ਪਹਿਲਾਂ, ਮੇਰੇ ਜਾਣ ਤੋਂ ਤਾਂ ਪਹਿਲਾਂ ਪੀਸੀਆਰ ਮੌਕੇ ਤੇ ਖੜੀ ਸੀ ਉਸੇ ਟਾਈਮ ਹੀ, ਠੀਕ ਹੈ। ਉਹਦੇ 2-3 ਮਿੰਟ ਬਾਅਦ ਮੈਂ ਪਹੁੰਚ ਗਿਆ।
ਕਿੰਨੇ ਕੁ ਕੈਮਰੇ ਖੰਗਾਲੇ ਗਏ ਹੁਣ ਤੱਕ?
ਹੁਣ ਤੱਕ 7-8 ਖੰਗਾਲੇ।
ਤੇ ਕੀ ਕਾਰਵਾਈ ਕੀਤੀ ਜਾਊਗੀ?
ਹਲੇ ਕੁਛ ਨਹੀਂ ਹੈ, ਉਹ ਤਾਂ ਹੁਣ ਜਦੋਂ ਫੜੇ ਜਾਣਗੇ ਆਪਾਂ ਨੂੰ ਬਸ ਇੱਕ ਵਾਰੀ ਟਰੇਸ ਹੋ ਜਾਵੇ, ਮੋਟਰਸਾਈਕਲ ਨੰਬਰ ਪਤਾ ਲੱਗ ਜੇ, ਬਾਕੀ ਫਿਰ ਆਪੇ ਕਾਰਵਾਈ ਹੋ ਜਾਣੀ ਹੈ।
ਕੀ ਲੱਗਦਾ ਨਹੀਂ ਕਿ ਰਾਹਗੀਰ ਚੱਲਦੇ ਹੋਏ ਜਿਹੜੇ ਰਾਤ ਨੂੰ ਬਦਮਾਸ਼ੀ ਕਰਦੇ ਨੇ, ਉਹ ਤਾਂ ਨਹੀਂ ਜਾਂ ਸ਼ਰਾਰਤੀ ਅਨਸਰ ਤਾਂ ਨਹੀਂ?
ਨਹੀਂ, ਇਹ ਸ਼ਰਾਰਤੀ ਅਨਸਰ ਹੀ ਹੈ ਕੋਈ। ਇਹ ਤਾਂ ਹੁਣ ਦੇਖਾਂਗੇ ਇੱਕ ਵਾਰੀ, ਠੀਕ ਹੈ, ਮੋਟਰਸਾਈਕਲ ਦਾ ਇੱਕ ਵਾਰੀ ਨੰਬਰ ਸਾਡੇ ਕੋਲ ਟਰੇਸ ਹੋ ਲੈਣ ਦਿਓ, ਠੀਕ ਹੈ, ਛੇਤੀ ਗ੍ਰਿਫਤਾਰ ਕਰ ਲਾਂਗੇ।
ਜੀ, ਇੱਕੋ ਹੀ ਮੋਟਰਸਾਈਕਲ ਤੋਂ ਆਏ ਸੀ?
ਇੱਕੋ ਮੋਟਰਸਾਈਕਲ ਤੇ ਮੂੰਹ ਬੰਨੇ ਹੋਏ ਆ।
ਕੋਈ ਹਥਿਆਰ ਵਗੈਰਾ ਵੀ ਸੀ?
ਕਹਿੰਦੇ ਦਾਤ ਹੈ, ਦਾਤ ਮਾਰਿਆ, ਬੋਨਟ ਦੇ ਉੱਤੇ ਦਾਤ ਮਾਰੇ ਉਹਨਾਂ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਠੀਕ ਠੀਕ, ਬਿਲਕੁਲ। ਸੋ ਦੱਸ ਦਈਏ ਕਿ ਇਹ ਸਾਡੇ ਨਾਲ ਇਹ ਅਸੀਂ ਮੌਜੂਦ ਸੀਗੇ ਥਾਣਾ ਟਿੱਬਾ ਤੋਂ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਸਾਫ਼ ਤੌਰ ਤੇ ਜਿਹੜੀ ਕਲੀਅਰ ਕੀਤੀ ਗਈ ਹੈ ਗੱਲ ਕਿ ਰਾਤ ਨੂੰ ਜਿਹੜਾ ਦੇਰ ਰਾਤ ਹਮਲਾ ਹੁੰਦਾ ਹੈ ਮਹਿਫੂਜ਼ ਦੇ ਉੱਤੇ, ਤੇ ਉਸ ਤੋਂ ਬਾਅਦ ਉਹ ਜਿਹੜੇ ਇੱਕ ਮੋਟਰਸਾਈਕਲ ਸਵਾਰ ਤਿੰਨ ਲੋਕ ਸੀਗੇ ਨਕਾਬਪੋਸ਼, ਜਿਨ੍ਹਾਂ ਵੱਲੋਂ ਗੱਡੀ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਜਾਨਲੇਵਾ। ਸੋ ਪੁਲਿਸ ਇਸ ਮਾਮਲੇ ਦੀ ਜਿਹੜੀ ਹੈ ਜਾਂਚ ਪੜਤਾਲ ਕਰ ਰਹੀ ਹੈ, ਲਗਾਤਾਰ ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਉਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੋਟਰਸਾਈਕਲ ਦਾ ਨੰਬਰ ਟਰੇਸ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਣਗੇ, ਉਹ ਬੰਦਿਆਂ ਦੇ ਉੱਤੇ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਉਹਨਾਂ ਦੇ ਉੱਤੇ ਕਦੋਂ ਕਾਰਵਾਈ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਹ ਕਦੋਂ ਜਿਹੜੇ ਪੁਲਿਸ ਦੇ ਹਿਰਾਸਤ ਵਿੱਚ ਆਉਂਦੇ ਨੇ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।